ਕੀ ਨਾਮ ਤੁਹਾਡਾ ਜੀ?
ਕੀ ਨਾਮ ਤੁਹਾਡਾ?
ਮੇਰਾ ਇਹ ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ ਗੱਡੀ ਹੈ, ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ।
ਇਹਦੀ ਵੀ ਰਾਈਟ ਨਾਲੇ ਸਾਡਾ ਦੋਨੇ ਸਾਡਾ ਨਾ ਰਾਈਟ। ਚੱਲ ਇਧਰ ਮੇਰੇ ਨੂੰ ਕਰ।
ਕੀ ਨਾਮ ਤੁਹਾਡਾ ਜੀ?
ਕੀ ਨਾਮ ਤੁਹਾਡਾ?
ਮੇਰਾ ਇਹ ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ ਗੱਡੀ ਹੈ, ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ। ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਆਪਣੇ ਨੂੰ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ।
ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਪਤਾ ਨੀ ਲੱਗਾ, ਮਗਰ ਚੁੱਕਦਾ।
ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਹਾਂਜੀ, ਪੰਜ ਹੀ ਸੀ।
ਪੰਜ ਹੀ ਵਿਚਾਰਿਆ ਜੀ ਸਾਰਿਆਂ ਦਾ।
ਭਰਜਾਈ ਸੀ ਇੱਕ ਤੇ ਮੇਰੀ ਵਿੱਚ ਭਰਾ ਦੀ ਕੁੜੀ ਤੇ ਮੇਰੀ ਵਾਈਫ ਤੇ ਮੈਂ ਤੇ ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ ਇਕੱਠੇ ਸੀ, ਸਤਿੰਦਰ ਸਿੰਘ।
ਭੋਗ ਤੋਂ ਆਉਂਦੇ ਪਏ ਆ, ਭਿਓਵੇ ਤੋਂ। ਇਹਨਾਂ ਦੇ ਵੱਡੇ ਬ੍ਰਦਰ
ਅੱਛਾ, ਠੀਕ ਹੈ, ਹੁਣ ਸਾਰਾ ਪਰਿਵਾਰ ਕਿਸੇ
ਬਾਕੀ ਠੀਕ, ਸਾਡਾ ਮਾੜੀ ਜੀ ਮੇਰੇ ਆਈ ਆ, ਹੱਥ ਤੇ ਆਈ ਹੈ।
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ।
ਬਾਕੀ
ਗੱਡੀ ਦੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਤੇ।
ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹਾਂਜੀ।
ਬੱਸ ਕਾਰਨ ਕੀ?
ਅਸੀਂ ਅੱਗੇ ਜਾ ਰਹੇ।
ਤੇ ਆਉਣ ਡਿਆ ਜੀ ਸਾਈਡ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰੋਂ ਪਤਾ ਨਹੀਂ।
ਉਹ ਮਗਰੋਂ ਟਰਾਲਾ ਵੱਜਿਆ ਜੀ ਬੱਸ ਨੂੰ।
ਟਰਾਲਾ ਵੱਜਿਆ।
ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ ਵਿੱਚ ਬੱਸ।
ਕੀ ਨਾਮ ਤੁਹਾਡਾ ਜੀ?
ਨਾਮ ਤੁਹਾਡੇ?
ਮੇਰਾ ਨਾਂ ਇੰਦਰਜੀਤ।
ਇੰਦਰ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਹੀ ਲਾਲੜੂ ਤੋਂ ਆ ਰਿਹਾ।
ਤੇ ਕੀ ਮਾਮਲਾ ਹੋਇਆ? ਕਿਹੜੀ ਗੱਡੀ ਹੈ ਤੁਹਾਡੀ?
ਐਕਸੀਡੈਂਟ ਹੋਇਆ, ਐਕਸੀਡੈਂਟ ਹੋਇਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ।
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਤੇ ਕੀ ਕਿੱਦਾਂ ਹਾਦਸਾ ਹੋਇਆ?
ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ, ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ। ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ?
ਬੱਸ ਵਾਲੇ ਦੇ।
ਬੱਸ ਵਾਲੇ ਤੁਸੀਂ ਮਗਰ ਲੱਗੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ, ਬਾਕੀ ਇਹ ਆ ਵੀ
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਇਹ 'ਚੋਂ? ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ
ਵੀ ਪਿੱਛੋਂ ਲਿਆ ਕੇ ਠੋਕਤਾ।
ਸਭ ਤੋਂ ਲਾਸਟ ਮੈਂ ਹੀ ਆ।
ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ।
ਜੇ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾਅ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾਅ ਕੀਤਾ, ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਆ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ।
ਹਾਂ, ਸਹੀ ਆ ਰਹੀ ਆਪਣੀ ਜਗ੍ਹਾ ਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ।
ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ।
ਤੁਸੀਂ ਕਾਤੇ ਜੀ?
ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ, ਮੂਹਰੇ ਗੱਡੀ ਸੀ, ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ।
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੇ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਠੀਕ।